ਦੱਸਦਾ, ਕਿਸਾਨੀ ਅੰਦੋਲਨ ਦੇ ਵਿੱਚ, ਧਰਨੇ ਦੇ ਵਿੱਚ ਮੈਂ ਨਾ ਸਭ ਤੋਂ ਮੂਹਰੇ ਸੀ ਇਹ।
ਹਾਂ, ਬੈਰੀਗੇਟ ਪਹਿਲੀ ਲੇਅਰ ਇਹਦੇ ਨੇ ਤੋੜੀ ਆ ਤੇ ਇੱਕ ਰਹਿ ਗਿਆ ਸੀ ਪੱਥਰ ਖਿੱਚਣ ਵਾਲਾ, ਤੇ ਉਦੋਂ ਨੂੰ ਉਹਨਾਂ ਨੇ ਪਿੱਛੇ ਗੋਲੀ ਮਾਰੀ ਪਲਾਸਟਿਕ ਦੀ, ਤੇ ਉਹਦੇ ਨਾਲ ਸੀਸਾ ਟੁੱਟ ਗਈ।
ਹਾਂ। ਹੂੰ। ਅੱਛਾ। ਹੂੰ।
ਹੁਣ ਆਹ ਸੀਸਾ ਸੂਸਾ ਪਾਉਣ, ਸੀਸਾ ਪਵਾਇਆ ਇਹਦਾ।
ਅੱਛਾ, ਪਵਾਉਣਾ ਕਿ ਪਵਾਤਾ?
ਹਾਂ, ਪਵਾਇਆ ਹੁਣ ਕੇਰਾਂ ਆਰਜੀ ਪਵਾਇਆ ਤੇ ਉਹਦਾ ਕਰਕੇ ਪਿੰਡ ਲਿਆਂਦਾ ਵਾ, ਪਰਸੋਂ ਫੇਰ ਜਾਣਾ ਉੱਥੇ ਪੱਟ।
ਪਵਾਇਆ। ਹਾਂ। ਅੱਛਾ, ਫੇਰ ਚੱਲਿਆ। ਹੂੰ।
ਹਾਂ ਬਾਕੀ
ਮੈਂ ਪਹਿਲਾਂ ਇਹੀ ਤੁਹਾਨੂੰ ਪੁੱਛਣਾ, ਤਿਆਰ ਕਰਾਇਆ ਕਿ ਕੀਤਾ?
ਨਹੀਂ ਵੀਰੇ, ਜਿੰਨਾ ਕੁ ਘਰੇ ਹੀ ਕੀਤਾ ਆਪਾਂ, ਕਿਤੋਂ ਨਹੀਂ ਕਰਾਇਆ।
ਹੂੰ।
ਜਾਣੀ ਕਿ ਜਿਉਂ ਮਾੜਾ ਮੋਟਾ ਹੁੰਦਾ ਕੰਮ, ਉਹ ਜਾਣੀ ਕਿ ਭਰਾਵਾਂ ਦੀ ਸਲਾਹ ਲੈ ਲਈਦੀ ਆ ਜਾਂ ਜਿਨ੍ਹਾਂ ਨੂੰ ਪਤਾ ਉਹ ਤੋਂ ਪੁੱਛ ਲਈਦਾ।
ਹਾਂ। ਹੂੰ। ਹੂੰ, ਕੀਤਾ ਸਾਰਾ ਆਪ ਹੀ ਆ, ਨਿੱਕੇ ਨਟ ਤੋਂ ਲੈ ਕੇ ਵੱਡੇ ਨਟ ਤੱਕ ਆਪ ਹੀ ਖੋਲਿਆ, ਆਪ ਹੀ ਕਸਿਆ,
ਹਾਂ ਬਈ ਆਪ। ਹਾਂ, ਬੰਪਰ ਤੋਂ ਲੈ ਕੇ ਹੁੱਕ ਤੱਕ ਸਾਰਾ ਕੁਝ ਆਪ ਨੂੰ ਆਪ ਹੀ ਕਰ।
ਬੰਪਰ ਤੋਂ ਹੁੱਕ ਤੱਕ ਆਪ ਕੀਤਾ।
ਹਾਂ, ਏਸੀ ਚੱਲਦਾ ਵੀਰੇ, ਵਾਈਫਾਈ ਲੱਗਿਆ ਵਿੱਚ।
ਇਹ ਚੱਲਦਾ ਸਾਰਾ, ਵਰਕ ਕਰਦਾ ਅੰਦਰੋਂ।
ਇੱਕ ਹੁਣ ਕੈਮਰਾ ਲੱਗਿਆ ਸੀਗਾ ਵਾਈਫਾਈ ਵਾਲਾ, ਉਹ ਫੋਨ ਤੇ ਆਪਾਂ ਆਨਲਾਈਨ ਦੇਖ ਲੈਂਦੀ, ਉਹ ਹੁਣ ਟਰਾਲੀ ਚ ਲਾਏ ਤੇ ਐਂਡਰੋਇਡ ਪਲੇਅਰ ਲੱਗਿਆ, YouTube ਸਾਰਾ ਕੁਝ ਚੱਲਦਾ ਤੇ ਸਾ-
ਅੱਛਾ। ਹਾਂ। ਹੂੰ। ਹੂੰ। ਵੀ ਕਿ ਹਿੰਦੁਸਤਾਨ ਕੀਤਾ ਤਿਆਰ, ਠੀਕ ਆ।
ਹਾਂ,
ਹਿੰਦੁਸਤਾਨ ਹੀ ਕਿਉਂ, ਹੋਰ ਟਰੈਕਟਰ ਕਿਉਂ ਨਹੀਂ?
ਇਹ ਬਾਪੂ ਦਾ ਸ਼ੌਂਕ ਸੀ ਵੀਰੇ।
ਅੱਛਾ, ਬਾਪੂ ਦਾ ਸ਼ੌਂਕ ਸੀ ਹਿੰਦੁਸਤਾਨ ਦਾ, ਤਾਂ ਇਹ ਤਿਆਰ ਕੀਤਾ।
ਹਾਂ ਹਾਂ, ਲਿਖਾਇਆ ਵੇ।
ਨਹੀਂ ਚੱਲ ਲੈਂਦਾ ਜਿਵੇਂ। ਹਾਂ, ਕਹਿੰਦੇ ਜਿੱਧਰ ਨੂੰ ਜਾਂਦਾ ਇਹ ਹਰ ਮੈਦਾਨ ਫਤਿਹ ਕਰਦਾ, ਤਾਂ ਹੀ ਤਾਂ ਲਿਖਾਇਆ, ਕਿਸੇ ਗੱਲੋਂ ਹੀ ਲਿਖਾਇਆ ਹੋਇਆ ਹੈ।
ਹਾਂ। ਹੂੰ।
ਤੇ ਇਸ ਹਿਸਾਬ ਨਾਲ ਹੁਣ ਟਾਇਰ ਆ ਫੁੱਲ ਸਾਈਜ਼ ਟਾਇਰ ਲੱਗਦਾ ਮੈਨੂੰ ਇਹਦਾ, ਜਮਾ ਫੁੱਲ ਸਾਈਜ਼ ਆ ਜਾਜੀ ਟਾਇਰ 'ਚ ਚੱਲ ਲੈਂਦਾ ਬਾਹਰ।
ਹਾਂ ਹਾਂ ਵੀਰੇ, ਆਰਾਮ ਨਾਲ ਵੀਰੇ। ਇੱਕ ਆਏਂ ਆ ਨਾ, ਇਹ ਜਾਣੀ ਕਿ ਸਾਰਾ ਨਹੀਂ ਥੱਲੇ ਲੱਗਦਾ, ਇੰਨਾ ਅੱਗੇ ਲੱਗਦਾ ਵਿੱਚੋਂ, ਜਾਣੀ ਕਿ ਜੈਕ ਜੁੱਕ ਤੇ ਇੰਨਾ ਲੋਡ ਨਹੀਂ ਪੈਂਦਾ।
ਹੂੰ। ਹੂੰ। ਹਾਂ।
ਤੇ ਪਿੱਛੇ ਪਿੱਛੇ ਵੀ ਇਹਦਾ ਕਰਕੇ ਮੂਹਰਿਓਂ ਉੱਚਾ ਹੋ ਗਿਆ, ਫਿਰ ਪਿੱਛੇ ਵੀ ਇਹਦੇ ਅਠਾਰਾਂ ਦੇ ਪਾਉਣੇ ਪਏ ਮਸ਼ੀਨ ਵਾਲੇ।
ਹੂੰ। ਹਾਂ।
ਉੱਥੇ ਆ ਹੁਣ ਸਾਰੇ ਉਹਨੂੰ ਲਾਣੇਦਾਰ ਨਹੀਂ ਜਾਣਦੇ ਆ ਉੱਥੇ।
ਹੂੰ, ਲਾਣੇਦਾਰ ਨੂੰ ਹੀ ਜਾਣਦੇ ਆ। ਤੇਲ ਦਾ ਵੀ ਖੂਹ ਹੋਊ ਫਿਰ।
ਤੇਲ ਦ- ਆਮ ਟਰੈਕਟਰ ਜਿੰਨਾ ਹੀ ਹੈ, ਇਹ ਵਹਿਮ ਹੀ ਹੋ ਜਾਂਦਾ। ਮਹਿੰਦਰਾ ਦੇ ਇੰਜਣ ਆ ਨਾ ਇੱਥੇ ਲੱਗਿਆ ਵਾ, ਤੇ ਤੇਲ ਜਾਣੀ ਕਿ ਇੰਨਾ ਜ਼ਿਆਦਾ ਨਹੀਂ ਖਾਂਦਾ।
ਹਾਂ।
ਆਪਾਂ ਜਾਣੀ ਕਿ ਬੁਹਾਈ ਤੇ ਤਾਂ ਥੋੜ੍ਹਾ ਹੀ ਲੈਂਦੇ ਹਾਂ ਕੰਮ, ਜਾਣੀ ਕਿ ਜੇ ਸੜਕ ਤੇ ਭੱਜਦਾ ਕੀਤਾ ਵਾ, ਪਿੱਛੋਂ ਚੱਕਰ ਵਧਾਏ ਵੇ ਆ, ਰੇਸ ਇਹਦੀ ਥੋੜ੍ਹੀ ਦੇਣੀ ਪੈਂਦੀ ਆ ਤੇ ਪਿੱਛੋਂ ਜਾਣੀ ਕਿ ਸਪੀਡ ਹਾਈ ਹੋ ਜਾਂਦੀ ਆ।
ਹਾਂ। ਹਾਂ। ਅੱਛਾ।
ਇੱਕ ਟਾਇਰਾਂ ਟੂਰਾਂ ਦਾ ਲੋਡ ਨਹੀਂ ਨਾ ਮੰਨਦਾ।
ਅੱਛਾ, ਉਹ ਊਂ ਹੀ ਡਰ ਹੀ ਆ ਵੀ ਤੇਲ ਬਾਹਲਾ ਪੀਂਦਾ ਕਿਤੇ।
ਹਾਂ, ਨਹੀਂ ਨਹੀਂ, ਬਹੁਤ ਵਧੀਆ ਐਵਰੇਜ ਦਿੰਦਾ ਸੜਕ ਤੇ।
ਤੇ ਜਦੋਂ ਸੈਂਪਲ ਸੀ ਨਹੀਂ ਤਿਆਰ ਕੀਤਾ ਸੀ, ਉਦੋਂ ਵੀ ਐਂ ਸੀ ਐਵਰੇਜ?
ਉਦੋਂ ਵੀ ਆਏ ਸੀ, ਉਦੋਂ ਆਏ ਆ ਫਿਰ ਬੁਹਾਈ ਤੇ ਕੰਮ, ਉਦੋਂ ਬਾਹਲਾ ਦੂਜਾ ਕੰਮ ਲਿਆ ਨਹੀਂ ਸੀ। ਜਾਣੀ ਕਿ ਆਮ ਟਰੈਕਟਰ ਜਿੰਨਾ ਤੇਲ ਹੀ ਖਾਂਦਾ, ਬਾਹਲਾ ਨਹੀਂ ਖਾਂਦਾ।
ਦੂਜਾ। ਹੂੰ। ਸਤਿ ਸ਼੍ਰੀ ਅਕਾਲ ਮਿੱਤਰੋ, ਕੀ ਹਾਲ ਚਾਲ ਆ? ਲੈ ਵੀ ਪਹਿਲੇ ਸੀਨ ਮੂਹਰਲੇ ਦੇਖ ਕੇ ਤੁਹਾਨੂੰ ਪਤਾ ਲੱਗ ਹੀ ਗਿਆ ਹੋਣਾ, ਫੇਰ ਵੀ ਮੈਂ ਮਾੜਾ ਜਿਹਾ ਦੱਸਦਾ।
ਹਾਂ,
ਟਰੈਕਟਰ ਆ, ਟਰੈਕਟਰ ਬਹੁਤ ਦੇਖਿਆ ਯਾਰ, ਮੋਡੀਫਾਈ ਹੋਏ ਬਥੇਰੇ ਦੇਖੇ ਆ। ਸਭ ਤੋਂ ਵੱਡੀ ਗੱਲ ਇਹ ਆ ਵੀ ਜੇ ਮੋਡੀਫਾਈ ਬੰਦਾ ਕਰਦਾ ਕਰਾਉਂਦਾ, ਮੋਡੀਫਾਈ ਕਿਸੇ ਤੋਂ ਕਰਵਾਉਂਦਾ, ਦੂਜੇ ਥਾਂ ਜਾਂਦਾ, ਪਿੰਡ ਜਾਂਦਾ, ਸ਼ਹਿਰ ਜਾਂਦਾ, ਕਸਬੇ ਜਾਂਦਾ। ਇਹ ਗੱਲਬਾਤ ਆਏ ਆ ਵੀ ਬੰਦਿਆਂ ਨੇ ਆਪ ਹੀ ਮੋਡੀਫਾਈ ਕਰ ਲਿਆ। ਮੋਡੀਫਾਈ ਸਾਡੇ ਇਲਾਕੇ ਦੇ ਵਿੱਚ ਇਹੋ ਜਿਹਾ ਕੀਤਾ ਵੀ ਇਹਦੇ ਬਰਾਬਰ ਮੈਨੂੰ ਨਹੀਂ ਲੱਗਦਾ ਕੋਈ ਹੋਰ ਖਹਿ ਜਾਊਗਾ। ਬੰਦੇ ਕੋਲ ਹੀ ਚੱਲਦੇ। ਪਹਿਲਾਂ ਮੇਰਾ ਭਰਾ ਮੇਰੇ ਨਾਲ ਆ। ਵੀਰੇ, ਕੀ ਹਾਲ ਚਾਲ ਹੈ?
ਕੀ ਹਾਲ ਆ ਜੀ? ਵਧੀਆ ਵੀਰੇ।
ਹੋਰ ਭਰਾ ਆ ਸਾਰੇ ਭਰਾ ਹੀ ਖੜੇ ਆ, ਟੀਮ ਹੀ ਖੜੀ ਕਹਿ ਲਗੇ। ਮੈਨੂੰ ਐਂ ਦੱਸੀ ਵੀਰੇ, ਸਾਰਿਆਂ ਦੇ ਪਹਿਲਾਂ ਤਾਂ ਮੈਨੂੰ ਭਰਾਵਾਂ ਦੇ ਨਾਂ ਦੱਸ ਦੇ ਕੀ ਕੀ ਆ।
ਇਹਦਾ ਨਾਂ ਅਰਜਨ ਆ, ਆ ਗੋਰਾ, ਉਹ ਗੁ- ਗੁਰਬਖਸ਼।
ਅਰਜਨ ਆ ਗਿਆ ਬਾਈ ਜੀ। ਆਹ ਭਰਾ ਜਿਹੜਾ ਵਿਚਾਲੇ ਖੜਾ, ਉਧਰੋਂ ਸੈਕਿੰਡ ਨੰਬਰ ਤੇ ਉਹਦੇ ਨਾਲ ਥੋੜੀ ਜਿਹੀ ਪੁਰਾਣੀ ਲਿਆ ਜਾ, ਆਹ ਬਾਈਆਂ ਨਾਲ ਹਜੇ ਨਵੀਂ ਆ। ਤੇ ਆਹ ਭਰਾ ਨੂੰ ਜਾਣਦੇ ਹੀ ਹੋਵੋਗੇ ਤੁਸੀਂ, ਜੇ ਇਹ ਭਰਾ ਨੂੰ ਨਹੀਂ ਜਾਣਦੇ ਤਾਂ ਪਿੱਛੇ ਟਰੈਕਟਰ ਨੂੰ ਜਾਣਦੇ ਹੋਵੋਗੇ। ਸਭ ਤੋਂ ਵੱਡੀ ਗੱਲ ਵੀਰੇ ਇਹ ਆ, ਮੈਂ ਪਹਿਲਾਂ ਇਹੀ ਤੁਹਾਨੂੰ ਪੁੱਛਣਾ, ਤਿਆਰ ਕਰਾਇਆ ਕਿ ਕੀਤਾ?
ਨਹੀਂ ਵੀਰੇ, ਜਿੰਨਾ ਕੁ ਘਰੇ ਹੀ ਕੀਤਾ ਆਪਾਂ, ਕਿਤੋਂ ਨਹੀਂ ਕਰਾਇਆ।
ਹੂੰ
ਜਾਣੀ ਕਿ ਜਿਉਂ ਮਾੜਾ ਮੋਟਾ ਹੁੰਦਾ ਕੰਮ, ਉਹ ਜਾਣੀ ਕਿ ਭਰਾਵਾਂ ਦੀ ਸਲਾਹ ਲੈ ਲਈਦੀ ਆ ਜਾਂ ਜਿਨ੍ਹਾਂ ਨੂੰ ਪਤਾ ਉਹ ਤੋਂ ਪੁੱਛ ਲਈਦਾ।
ਹਾਂ ਹੂੰ ਹੂੰ ਕੀਤਾ ਸਾਰਾ ਆਪ ਹੀ ਆ, ਨਿੱਕੇ ਨਟ ਤੋਂ ਲੈ ਕੇ ਵੱਡੇ ਨਟ ਤੱਕ ਆਪ ਹੀ ਖੋਲਿਆ, ਆਪ ਹੀ ਕਸਿਆ,
ਹਾਂ ਬਈ ਆਪ। ਹਾਂ, ਬੰਪਰ ਤੋਂ ਲੈ ਕੇ ਹੁੱਕ ਤੱਕ ਸਾਰਾ ਕੁਝ ਆਪ ਹੀ ਆਪ ਹੀ ਕਰ।
ਬੰਪਰ ਤੋਂ ਹੁੱਕ ਤੱਕ ਆਪ ਕੀਤਾ। ਇਹ ਹਿੰਦੁਸਤਾਨ ਕੀਤਾ ਤਿਆਰ, ਠੀਕ ਆ?
ਹਾਂ,
ਹਿੰਦੁਸਤਾਨ ਹੀ ਕਿਉਂ, ਹੋਰ ਟਰੈਕਟਰ ਕਿਉਂ ਨਹੀਂ?
ਇਹ ਬਾਪੂ ਦਾ ਸ਼ੌਂਕ ਸੀ ਵੀਰੇ।
ਅੱਛਾ, ਬਾਪੂ ਦਾ ਸ਼ੌਂਕ ਸੀ ਹਿੰਦੁਸਤਾਨ ਦਾ, ਤਾਂ ਇਹ ਤਿਆਰ ਕੀਤਾ।
ਹਾਂ ਹਾਂ
ਨਹੀਂ ਚੱਲ ਲੈਂਦਾ ਜਿਵੇਂ ਜਿਸ ਹਿਸਾਬ ਨਾਲ ਹੁਣ ਟਾਇਰ ਆ, ਫੁੱਲ ਸਾਈਜ਼ ਟਾਇਰ ਲੱਗਦਾ ਮੈਨੂੰ ਇਹਦਾ, ਜਮਾ ਫੁੱਲ ਸਾਈਜ਼ ਆ ਜਾਜੀ ਟਾਇਰ 'ਚ, ਚੱਲ ਲੈਂਦਾ ਪਰ।
ਹਾਂ ਹਾਂ ਵੀਰੇ, ਆਰਾਮ ਨਾਲ ਵੀਰੇ। ਇੱਕ ਐਂ ਆ ਨਾ, ਇਹ ਜਾਣੀ ਕਿ ਸਾਰਾ ਨਹੀਂ ਥੱਲੇ ਲੱਗਦਾ, ਇੰਨਾ ਕੀ ਲੱਗਦਾ ਵਿੱਚੋਂ, ਜਾਣੀ ਕਿ ਜੈਕ ਜੁੱਕ ਤੇ ਇੰਨਾ ਲੋਡ ਨਹੀਂ ਪੈਂਦਾ।
ਹੂੰ ਹੂੰ ਹਾਂ
ਤੇ ਪਿੱਛੇ ਪਿੱਛੇ ਵੀ ਇਹਦਾ ਕਰਕੇ ਮੂਹਰਿਓਂ ਉੱਚਾ ਹੋ ਗਿਆ, ਫਿਰ ਪਿੱਛੇ ਵੀ ਇਹਦੇ ਅਠਾਰਾਂ ਦੇ ਪਾਉਣੇ ਪਏ ਮਸ਼ੀਨ ਵਾਲੇ।
ਹੂੰ ਹਾਂ, ਮਸ਼ੀਨ ਵਾਲੇ ਟਾਇਰ ਪਾਉਣੇ ਪਏ ਆ।
ਹਾਂ
ਤੇ ਬਾਕੀ ਕਹਿੰਦਾ ਸੀ ਇੱਕ ਤੁਹਾਨੂੰ ਦੱਸਦਾ, ਕਿਸਾਨੀ ਅੰਦੋਲਨ ਦੇ ਵਿੱਚ ਧਰਨੇ ਦੇ ਵਿੱਚ ਮੈਂ ਨਾ ਸਭ ਤੋਂ ਮੂਹਰੇ ਸੀ ਇਹ।
ਹਾਂ, ਬੈਰੀਗੇਟ ਪਹਿਲੀ ਲੇਅਰ ਇਹਦੇ ਨੇ ਤੋੜੀ ਆ ਤੇ ਇੱਕ ਰਹਿ ਗਿਆ ਸੀ ਪੱਥਰ ਖਿੱਚਣ ਵਾਲਾ, ਤੇ ਉਦੋਂ ਨੂੰ ਉਹਨਾਂ ਨੇ ਪਿੱਛੇ ਗੋਲੀ ਮਾਰੀ ਪਲਾਸਟਿਕ ਦੀ, ਤੇ ਉਹਦੇ ਨਾਲ ਸੀਸਾ ਟੁੱਟ ਗਈ।
ਹਾਂ ਹੂੰ ਅੱਛਾ ਹੂੰ
ਹੁਣ ਆਹ ਸੀਸਾ ਸੂਸਾ ਪਾਉਣ, ਸੀਸਾ ਪਵਾਇਆ ਇਹਦਾ।
ਅੱਛਾ, ਪਵਾਉਣਾ ਕਿ ਪਵਾਤਾ?
ਹਾਂ ਪਵਾਇਆ ਹੁਣ ਕੇਰਾਂ ਆਰਜੀ ਪਵਾਇਆ, ਤੇ ਉਹਦਾ ਕਰਕੇ ਪਿੰਡ ਲਿਆਂਦਾ ਵਾ, ਪਰਸੋਂ ਫੇਰ ਜਾਣਾ ਉੱਥੇ ਬਾਰਡਰ।
ਪਵਾਇਆ। ਹਾਂ, ਅੱਛਾ, ਫੇਰ ਚੱਲਿਆ।
ਹਾਂ, ਬਾਕੀ ਹੋਰ ਨਿੱਕੇ ਮੋਟੇ ਕੰਮ ਆ।
ਹੂੰ ਤਿਆਰ ਕਿਉਂ ਕੀਤਾ, ਗੱਲ ਕੀ ਸੀ?
ਤਿਆਰ ਤਿਆਰ ਦਾ ਹੀ ਆ ਬਾਈ, ਜਾਣੀ ਕਿ ਜਿੰਨਾ ਕੁ ਆਪ ਆਪ ਨੂੰ ਸ਼ੌਂਕ ਸੀ ਬਾਪੂ ਦਾ, ਬਾਪੂ ਤੋਂ ਗਾਂਹ ਆਪ ਨੂੰ ਹੋ ਗਿਆ।
ਹੂੰ ਹੂੰ ਹਾਂ
ਫੇਰ ਜਾਣੀ ਕਿ ਇੱਕ ਵਾਰੀ ਅਨੰਦਪੁਰ ਗਏ, ਉਦੋਂ ਮੀਂਹ ਆ ਗਿਆ ਸਾਨੂੰ ਤੇ ਡੈਡੀ ਭਿੱਜ ਗਿਆ ਉਦੋਂ।
ਹੂੰ ਅੱਛਾ
ਤੇ ਉਦੋਂ ਫਿਰ ਉਦੋਂ ਗਾਂਹ ਸਲਾਹ ਸਲਾਹ ਕਰ ਲਈ ਵੀ ਆਪਾਂ ਕੈਬਨ ਲਾ ਦਿੰਦੇ ਹਾਂ।
ਹਾਂ ਹਾਂ
ਕੈਬਨ ਲਾ ਤਾ ਫਿਰ, ਤੇ ਇੰਜਣ ਇਹਦੇ ਜਮਾਂ ਨਵਾਂ ਧਰਤਾ ਸੀ, ਤੇ ਬਾਅਦ ਚੋਂ ਹੁਣ ਟਾਇਰ ਟੂਰ ਪਾ ਤੇ।
ਹਾਂ। ਅੱਛਾ, ਇਹਦਾ ਇੰਜਨ ਦਾ ਸਾਰਾ ਕੰਮ ਖੋਲ ਕੇ ਹੋਇਆ ਵਿਆ।
ਹਾਂ ਹਾਂ, ਸਾਰਾ ਪੇਟੀ ਬੰਦ ਇੰਜਣ ਆ।
ਠੀਕ ਆ, ਪੇਟੀ ਬੰਦ ਇੰਜਣ ਆ। ਤੇ ਇੱਕ ਤਾਂ ਯਾਰ ਦੇਖ, ਪਹਿਲਾਂ ਕੈਬਨ ਦੀ ਗੱਲ ਕਰਾਂ ਮੈਂ, ਕੈਬਨ ਤਾਂ ਲਾਤਾ। ਹੁਣ ਕੈਬਨ ਦੇ ਵਿੱਚ ਪਹਿਲੀ ਗੱਲ ਤਾਂ ਇਹੀ ਆਉਂਦੀ, ਅਗਲਾ ਕਹਿੰਦਾ ਵੀ ਚੱਲ ਬੰਦਾ ਗੱਡੀ ਵਾਂਗੂ ਬਹਿੰਦਾ ਯਾਰ, ਏਸੀ ਚੱਲਦਾ ਹੋਊ ਹਨਾ, ਵੀ ਚੰਗੀ ਚੀਜ਼ ਆ।
ਹਾਂ,
ਏਸੀ ਉਸੀ ਚੱਲਦਾ, ਸਾਰਾ ਵਰਕ ਕਰਦਾ ਅੰਦਰੋਂ।
ਏਸੀ ਚੱਲਦਾ ਵੀਰੇ, ਵਾਈਫਾਈ ਲੱਗਿਆ ਵਿੱਚ। ਇੱਕ ਹੁਣ ਕੈਮਰਾ ਲੱਗਿਆ ਸੀਗਾ ਵਾਈਫਾਈ ਵਾਲਾ, ਉਹ ਫੋਨ ਤੇ ਆਪਾਂ ਆਨਲਾਈਨ ਦੇਖ ਲੈਂਦੀ, ਉਹ ਹੁਣ ਟਰਾਲੀ ਚ ਲਾਇਆ।
ਅੱਛਾ ਹਾਂ ਹੂੰ
ਤੇ ਐਂਡਰੋਇਡ ਪਲੇਅਰ ਲੱਗਿਆ, YouTube ਸਾਰਾ ਕੁਝ ਚੱਲਦਾ ਤੇ ਸਾਰਾ ਜਾਣੀ ਕਿ ਹਾਂ, ਨਾ ਠੰਡ ਲੱਗੇ ਨਾ ਗਰਮੀ ਲੱਗੇ।
ਹੂੰ ਵੀ ਕੰਮ ਕੰਮ ਚਲਾਊ ਜਾਂ ਨਹੀਂ ਕੀਤਾ, ਦਿਖਾਵਾ ਜਾਂ ਹਾਂ, ਨਾ ਠੰਡ ਲੱਗੇ ਨਾ ਗਰਮੀ ਲੱਗੇ। ਮਾੜਾ ਨੇੜੇ ਆ ਕੇ ਦਿਖਾ ਵੀ ਦੋ ਚੰਗਾ ਯਾਰ। ਬਾਕੀ ਜੇ ਦੇਖਿਆ ਜਾਵੇ, ਜੇ ਟਰੈਕਟਰ ਦਾ ਰੇਟ ਲਾਇਆ ਜਾਵੇ, ਮੈਂ ਤਾਂ ਨਾ ਯਾਰ ਕੋਈ ਮੁੱਲ ਨਹੀਂ ਟਰੈਕਟਰ ਦਾ।
ਮੁੱਲ ਬਈ ਆਏ ਆ, ਜੇ ਹੁਣ ਆਪਦੀ ਚੀਜ਼ ਤੇ ਜੇ ਪੈਸੇ ਗਿਣਨ ਲੱਗ ਗਏ, ਉਹ ਗੱਲ ਨਹੀਂ ਰਹਿੰਦੀ ਫਿਰ।
ਹੂੰ
ਬਸ ਜਿੰਨਾ ਜਾਣੀ ਕਿ ਆਪ ਨੂੰ ਸ਼ੌਂਕ ਆ, ਜਿੰਨਾ ਹੁੰਦਾ, ਜਿੰਨੇ ਹੁੰਦੇ ਆ ਕੋਲੇ ਲਾ ਲਈਦੇ ਆ।
ਹੂੰ ਹਾਂ, ਇਹ ਤਾਂ ਹੈ। ਤੇ ਮੋਟਾ ਮੋਟਾ ਗਿਣਿਆ ਸੀ ਵੀ ਖਰਚਾ ਕਿੰਨਾ ਕੁ ਹੋ ਗਿਆ ਤੇ?
ਐਂ ਨਹੀਂ ਬਈ ਐਂ। ਨਹੀਂ ਬਾਈ, ਗਿਣਿਆ ਨਹੀਂ।
ਗਿਣਿਆ ਨਹੀਂ।
ਜੇ ਗਿਣਨ ਲੱਗ ਗਏ ਫਿਰ ਫਾਇਦਾ ਹੀ ਨਹੀਂ।
ਹੂੰ
ਆਪਾਂ ਗਿਣ ਗੁਣ ਚ ਨਹੀਂ, ਬਸ ਜਿੰਨਾ ਜਿਹੜੀ ਚੀਜ਼ ਪਤਾ ਲਾਉਣੀ ਆ ਤਾਂ ਲਾਉਣੀ ਆ।
ਹੂੰ
ਯਾਨੀ ਕਿ ਐਂ ਨਹੀਂ ਵੀ ਫੁਕਰਪਣੇ ਚ ਵੀ ਅੱਜ ਅੱਜ ਹੀ ਲਾਉਣੀ ਆ, ਕੋਈ ਨਹੀਂ ਜੇ ਅੱਜ ਉਨੀ ਪਹੁੰਚ ਹੈ ਨਹੀਂ, ਕੋਈ ਨਹੀਂ ਹੋਰ ਸਾਲ ਨੂੰ ਲਾ ਲਾਂਗੇ, ਪਰ ਐਂ ਨਹੀਂ।
ਹਾਂ। ਅੱਛਾ, ਪਹਿਲਾਂ ਪਹਿਲਾਂ ਇਹ ਤੇ ਕੈਬਨ ਲੱਗਾ?
ਪਹਿਲਾਂ ਇਹਨੂੰ ਦੋ ਹਜ਼ਾਰ ਸਤਾਰਾਂ ਚ ਤਿਆਰ ਕੀਤਾ ਸੀ ਤੇ ਉਦੋਂ ਬਾਅਦ ਕੈਬਨ ਦੀ ਸਲਾਹ ਬਣ ਗਈ ਜਿਵੇਂ ਤੁਹਾਨੂੰ ਦੱਸਿਆ, ਤੇ ਫਿਰ ਕੈਬਨ ਲਾਤਾ ਤੇ ਹੁਣ ਟਾਇਰ ਪਾਤੇ, ਹੁਣ ਇਹਨੂੰ ਰੰਗ ਰੂੰਗ ਕਰਾਉਣਾ ਦੂਰੀ ਤੋਂ ਫੇਰ, ਤੇ ਉਹ ਜਾਣੀ ਕਿ ਆਨੰਦਪੁਰ ਉੱਥੇ ਬਾਰਡਰ ਤੋਂ ਬਾਅਦ ਉੱਥੇ ਆਨੰਦਪੁਰ ਜਾ ਵੜਨਾ, ਫੇਰ ਉੱਥੇ ਬਾਰਡਰ ਤੇ, ਉਦੋਂ ਬਾਅਦ ਜਦੋਂ ਅੰਦੋਲਨ ਮੁੱਕ ਗਿਆ ਉਦੋਂ ਰੰਗ ਰੰਗ ਕਰਾਵਾਂਗੇ ਇਹਨੂੰ।
ਹਾਂਜੀ। ਅੱਛਾ, ਹੁਣ ਟਾਇਰ ਪਾਤੇ, ਹੁਣ ਰੰਗ ਤੇ। ਹਾਂ। ਹੂੰ, ਵੀ ਕੰਮ ਇਹ ਹੈ ਟਰੈਕਟਰ ਕੰਮ ਹੈ ਵੱਡੇ ਨੂੰ। ਖੇਤੀ ਖੇਤੀ ਦਾ ਕੰਮ ਲੈਨੇ ਕਿ ਨਹੀਂ?
ਖੇਤੀ ਦਾ ਕੰਮ ਪਹਿਲਾਂ ਤਾਂ ਲੈਂਦੇ ਸੀ, ਹੁਣ ਆਪਣੇ ਕੋਲ ਦੂਜਾ ਹੈਗਾ ਟਰੈਕਟਰ, ਉਹ ਸਾਰੀ ਜਾਂਦਾ, ਜੇ ਮਾੜਾ ਮੋਟਾ ਹੋਵੇ ਕਰ ਲਈਦਾ ਇਹਨਾਂ ਨੂੰ।
ਹੂੰ, ਮਾੜਾ ਮੋਟਾ ਕਰ ਲਈਦਾ, ਪਰ ਦੇਖਿਆ ਜਾਵੇ ਹੈ ਵੱਡੇ ਕੰਮਾਂ ਨੇ।
ਹਾਂ ਵੀਰੇ, ਸਹੀ ਗੱਲ ਹੈ।
ਲਾਉਣ ਨੂੰ ਕਿਸਾਨੀ ਅੰਦੋਲਨ ਚ ਹੀ ਆਏ, ਜੇ ਦੇਖਿਆ ਜਾਵੇ ਵੀ ਉੱਥੇ ਹੀ ਲੱਗਦਾ ਇਹ।
ਹਾਂ ਉੱਥੇ ਆ ਹੁਣ ਸਾਰੇ ਉਹਨੂੰ ਲਾਣੇਦਾਰ ਨਹੀਂ ਜਾਣਦੇ ਆ ਉੱਥੇ,
ਹੂੰ, ਲਾਣੇਦਾਰ ਨੂੰ ਹੀ ਜਾਣਦੇ ਆ ਹਿੰਦੁਸਤਾਨ, ਲਾਣੇਦਾਰ ਇਹ ਉੱਥੇ ਹੀ ਬੁੱਕਣਾ ਜਿੰਨਾ ਟਾਈਮ ਆਪਾਂ ਕਹੀਏ ਕਿਸਾਨ ਕਿਸਾਨੀ ਸੰਘਰਸ਼ ਚੱਲਣਾ ਵਾ।
ਉੱਥੇ ਹੀ ਰਹਿਣਾ ਵੀਰੇ ਉਹਨਾਂ ਟਾਈਮ।
ਹੂੰ, ਇੱਕ ਗੱਲ ਹੋਰ ਭਰਾ, ਟਾਇਰ ਵੀ ਵੱਡੇ ਪਾਤੇ, ਮੂਹਰਲਾ ਵੀ ਫੁੱਲ ਸਾਈਜ਼ ਆ, ਮਗਰ ਵੀ ਗੱਲਬਾਤ ਸਾਰਾ ਸਾਰਾ ਹੀ ਓਕੇ ਆ।
ਹਾਂ
ਤੇਲ ਦਾ ਵੀ ਖੂਹ ਹੋਊ ਫਿਰ।
ਤੇਲ ਆਮ ਟਰੈਕਟਰ ਜਿੰਨਾ ਹੀ ਹੈ, ਇਹ ਵਹਿਮ ਹੀ ਹੋ ਜਾਂਦਾ, ਮਹਿੰਦਰਾ ਦਾ ਇੰਜਣ ਆ ਨਾ ਇੱਥੇ ਲੱਗਿਆ ਵਾ, ਤੇ ਤੇਲ ਜਾਣੀ ਕਿ ਇੰਨਾ ਜ਼ਿਆਦਾ ਨਹੀਂ ਖਾਂਦਾ।
ਹਾਂ
ਆਪਾਂ ਜਾਣੀ ਕਿ ਬੁਹਾਈ ਤੇ ਤਾਂ ਥੋੜ੍ਹਾ ਹੀ ਲੈਂਦੇ ਹਾਂ ਕੰਮ, ਜਾਣੀ ਕਿ ਜਿਵੇਂ ਸੜਕ ਤੇ ਭੱਜਦਾ ਕੀਤਾ ਵਾ, ਪਿੱਛੋਂ ਚੱਕਰ ਵਧਾਏ ਵੇ ਆ, ਰੇਸ ਇਹਦੀ ਥੋੜ੍ਹੀ ਦੇਣੀ ਪੈਂਦੀ ਆ ਤੇ ਪਿੱਛੋਂ ਜਾਣੀ ਕਿ ਸਪੀਡ ਹਾਈ ਹੋ ਜਾਂਦੀ ਆ, ਇੱਕ ਟਾਇਰਾਂ ਟੂਰਾਂ ਦਾ ਲੋਡ ਨਹੀਂ ਨਾ ਮੰਨਦਾ।
ਹਾਂ ਹਾਂ। ਅੱਛਾ ਅੱਛਾ, ਉਹ ਊਂ ਹੀ ਡਰ ਹੀ ਆ ਵੀ ਤੇਲ ਬਾਹਲਾ ਪੀਂਦਾ ਕਿਤੇ।
ਹਾਂ ਨਹੀਂ ਨਹੀਂ, ਬਹੁਤ ਵਧੀਆ ਐਵਰੇਜ ਦਿੰਦਾ ਸੜਕ ਤੇ।
ਤੇ ਜਦੋਂ ਸੈਂਪਲ ਸੀ ਨਹੀਂ ਤਿਆਰ ਕੀਤਾ ਸੀ ਉਦੋਂ ਵੀ ਐਂ ਸੀ ਐਵਰੇਜ?
ਉਦੋਂ ਵੀ ਆਏ ਸੀ, ਉਦੋਂ ਆਏ ਆ ਫਿਰ ਬੁਹਾਈ ਤੇ ਕੰਮ, ਉਦੋਂ ਬਾਹਲਾ ਦੂਜਾ ਕੰਮ ਲਿਆ ਨਹੀਂ ਸੀ, ਜਾਣੀ ਕਿ ਆਮ ਟਰੈਕਟਰ ਜਿੰਨਾ ਤੇਲ ਹੀ ਖਾਂਦਾ, ਬਾਹਲਾ ਨਹੀਂ ਖਾਂਦਾ।
ਦੂਜਾ। ਹੂੰ, ਇੱਕ ਮੈਂ ਹੋਰ ਦੱਸਾਂ।
ਬਾਕੀ ਮਾੜਾ ਮੋਟਾ ਤਾਂ ਜੇ ਹੋਵੇ ਵੀ ਗਿਣਿਆ ਗੁਣਿਆ ਨਹੀਂ ਜਾਂਦਾ, ਉਹਦਾ ਉਹਦਾ ਜੱਟਾਂ ਦਾ ਚੱਲਦਾ ਹੀ ਹੁੰਦਾ।
ਹਾਂ, ਨਹੀਂ ਮਾੜਾ ਊਂਚ ਨਹੀਂ ਕੀਤਾ ਫਿਰ ਚੱਲਦੀ ਰਹਿੰਦੀ ਹੈ।
ਹਾਂ
ਇੱਕ ਗੱਲ ਹੋਰ ਆ ਵੀ ਜਿੰਨੇ ਇਹਨਾਂ ਕੋਲ ਟਰੈਕਟਰ ਆ, ਦੂਜਾ ਟਰੈਕਟਰ ਆਪਣਾ ਕਿਹੜਾ?
ਉਹ ਚਾਰ ਸੌ ਚੁਤਾਲੀ ਉਹ ਵੀ ਤਿਆਰੀ ਕੀਤਾ ਵਾ, ਘਰੇ ਕੀਤਾ।
ਚਾਰ ਸੌ ਚੁਤਾਲੀ, ਉਹ ਵੀ ਤਿਆਰ ਕੀਤਾ। ਮੁੰਡੇ ਸ਼ੌਕੀਨ ਆ ਟੋਚਣਾ ਦੇ, ਹੈਂ, ਟੋਚਣਾ ਦੇ ਸ਼ੌਕੀਨ ਆ, ਉਹ ਟੋਚਣਾ ਤੇ ਹੀ ਜ਼ਿਆਦਾ ਲੱਗਦਾ, ਇਹ ਜ਼ਿਆਦਾ ਹੁਣ ਥੋੜਾ ਜਿਹਾ ਕਹਿ ਦਈਏ।
ਹਾਂ ਜੀ, ਇਹ ਵੀ ਪਹਿਲਾਂ ਦਾ ਪਹਿਲਾਂ ਦਾ ਟੋਚਨੇ ਤੇ ਇਹ ਤੋਂ ਹੀ ਪਏ ਸੀ ਅਸੀਂ, ਤੇ ਅਸੀਂ ਦੋ ਹਜ਼ਾਰ ਅੱਠ ਚ ਲਾਏ ਸੀ, ਤੇਰਾਂ ਤੱਕ ਮੇਲੇ ਲਾਏ, ਬਵੰਜਾ ਮੇਲੇ ਲਾਏ ਸੀ, ਅੜਤਾਲੀ ਜਿੱਤੇ ਆ ਤੇ ਅੜਤਾਲੀ ਜਿੱਤੇ ਆ।
ਹਾਂ, ਅੱਛਾ, ਠੀਕ ਹੈ। ਅੱਛਾ, ਬਵੰਜਾ ਮੇਲਿਆਂ ਚੋਂ ਅੜਤਾਲੀ ਜਿੱਤਿਆ ਏ।
ਤੇ ਉੱਥੇ ਵੀ ਜਿੰਨਾ ਟਾਈਮ ਇਹ ਜਿੱਧਰ ਨੂੰ ਲੈ ਜਾਂਦੇ ਹਰ ਮੈਦਾਨ ਫਤਿਹ ਹੀ ਕਰਦਾ, ਚਾਹਨੂੰ ਤਾਂ ਲਿਖਾਇਆ ਵਾ।
ਹਾਂ ਹਾਂ, ਕਹਿੰਦੇ ਜਿੱਧਰ ਨੂੰ ਜਾਂਦਾ ਇਹ ਹਰ ਮੈਦਾਨ ਫਤਿਹ ਕਰਦਾ, ਤਾਂ ਹੀ ਤਾਂ ਲਿਖਾਇਆ, ਕਿਸੇ ਗੱਲੋਂ ਹੀ ਲਿਖਾਇਆ ਹੋਇਆ ਹੈ
ਹਾਂ ਹੂੰ
ਕਿਸਾਨੀ ਅੰਦੋਲਨ ਤੇ ਲਾਣੇਦਾਰ ਦੇ ਨਾਂ ਤੇ ਜਾਣਦੇ ਇਹਨੂੰ।
ਯਾਰ ਕਿਸਾਨੀ ਅੰਦੋਲਨ ਤੇ। ਤੇ ਹੁਣ ਹੋਰ ਗੱਲ ਆ ਇੱਕ ਜਿਹੜੀ ਐਡ ਹੋ ਜਾਣੀ ਆ। ਇੱਕ ਤਾਂ ਹੁਣ ਡਿਸਪਲੇ ਤੇ ਆ, ਉੱਥੇ ਤਾਂ ਆ ਗਿਆ ਇਹ ਕਿਸਾਨੀ ਸੰਘਰਸ਼ 'ਚ, ਜਦੋਂ ਆਪਾਂ ਦੇਖਦੇ ਕਿਸਾਨੀ ਅੰਦੋਲਨ ਦੇ ਵਿੱਚ ਉੱਥੇ ਵੀ ਬਹੁਤ ਭਰਾਵਾਂ ਨੇ ਵੀਡੀਓ ਪਾਈਆਂ ਨੇ। ਹੁਣ ਜਿਹੜੀ ਗੱਲਬਾਤ ਆ, ਮੈਂ ਪਹਿਲਾਂ ਕਹਿ ਕੇ ਹਟਿਆ ਵੀ ਇੱਕ ਤਾਂ ਇਹਦਾ ਮੁੱਲ ਕੋਈ ਨਹੀਂ, ਜੇ ਮੁੱਲ ਤੇ ਗੱਲ ਆਈਏ ਵੀ ਜੇ ਆਪਾਂ ਰੇਟ ਦੇਖ ਲਈਏ ਵੀ ਭਾਈ ਇਹ ਇੰਨੇ ਮੁੱਲ ਦਾ ਹੋਊ, ਆਪ ਵੀ ਇਹਨਾਂ ਨੇ ਖਰਚਾ ਵੈਸੇ ਗਿਣਿਆ ਨਹੀਂ।
ਮੁੱਲ ਦੀ ਤਾਂ ਨਹੀਂ,
ਤੇ ਸਭ ਤੋਂ ਵੱਡੀ ਗੱਲ ਇਹ ਆ, ਮੋਡੀਫਾਈ ਆਪ ਕੀਤਾ।
ਸਹੀ ਗੱਲ ਆ। ਉਹੀ ਵੀਰੇ ਜਿਹੜੇ ਆਪਾਂ ਮਿਸਤਰੀ ਨੂੰ ਦੇਣੇ ਆ ਜਾਂ ਕਿਤੇ ਹੋਰ ਆ, ਉਹ ਆਪ ਬਚਾ ਲੇ ਉਨੇ ਕੁ, ਐਂ ਨਹੀਂ ਨਾ ਵੀ ਜੇ ਆਪਾਂ ਬਾਹਰੋਂ ਕੰਮ ਕਰਾਉਣਾ ਤਾਂ ਫਿਰ ਦੁੱਗਣੇ ਰੇਟ 'ਚ ਪੈਂਦਾ।
ਹੂੰ ਹਾਂ,
ਹੁਣ ਆਪ ਹਾਂ, ਉਹੀ ਉਹ ਤੇ ਹੋਰ ਚੀਜ਼ ਲੱਗ ਗਈ।
ਉਹੀ ਚੀਜ਼ ਹੋਰ ਹੋਰ ਚੰਗੀ ਲੱਗ ਗਈ। ਹੂੰ, ਇਹਨੂੰ ਹੁਣ ਹੁਣ ਰੰਗ ਰਹਿੰਦਾ, ਰੰਗ ਕਰਾ ਕੇ ਜਦੋਂ ਹੋਰ ਤਿਆਰ ਕਰਦਾ ਮੈਨੂੰ ਪਤਾ ਸਾਪੇ ਕੱਢਣਗੇ ਹੋਰ ਗਾਂਹ ਦੀਆਂ ਕਰਨਗੇ ਇਹਨੂੰ। ਮੈਂ ਫੇਰ ਵੀਡੀਓ ਪਾਉਂਦਾ ਰਹੂੰ, ਮੈਂ ਛੱਡਦਾ ਨਹੀਂ ਖੜਾ, ਕੋਈ ਗੱਲ ਨਹੀਂ। ਹੋਰ ਬਾਈ ਇੱਕ ਇੱਕ ਤਾਂ ਆਪਣੇ ਕੋਲ ਉਹ ਟਰੈਕਟਰ ਹੋ ਗਿਆ, ਇੱਕ ਹਿੰਦੁਸਤਾਨ ਹੋ ਗਿਆ, ਹੋਰ ਕੋਈ ਮਨ ਚ ਕੀੜਾ ਹੈਗਾ ਵੀ ਹੋਰ ਵੀ ਤਿਆਰ ਕਰ ਲਗੇ ਹੁਣ?
ਹਾਂ ਵੀਰੇ। ਹਾਂ, ਨਹੀਂ ਹੋਰ ਤਾਂ ਪਹਿਲਾਂ ਤਾਂ ਜੇ ਪੂਰਾ ਕਰਨਾ, ਪਹਿਲਾਂ ਤਾਂ ਇਹਨਾਂ ਤੇ ਹੀ ਨਹੀਂ ਪੂਰਾ ਹੋਣ ਵਾਲਾ ਕੰਮ।
ਹਾਂ
ਕੋਈ ਨਹੀਂ, ਜੇ ਹੋਰ ਦਾ ਸਬੱਬ ਬਣੂਗਾ, ਰੱਬ ਬਣਾਊਗਾ, ਉਹ ਵੀ ਬਣਾਵਾਂਗੇ। ਪਹਿਲਾਂ ਤਾਂ ਜਿੰਨਾ ਹੈਗਾ ਉਨਾ ਹੀ
ਯਾਰ, ਇਹਦੇ ਇਹਦੇ ਚ ਹੁਣ ਮੇਰੇ ਖਿਆਲ ਨਾਲ ਇਹਦੇ ਚ ਤਾਂ ਕੋਈ ਰਹਿੰਦਾ ਹੀ ਨਹੀਂ ਕਰਨ ਵਾਲਾ।
ਐਂ ਲੱਗਦਾ ਹੁੰਦਾ ਵੀਰੇ, ਪਰ ਜਦੋਂ ਕੋਈ ਚੀਜ਼ ਦਿਸ ਜੇ ਨਾ ਵੀ ਆਹ ਇਹ ਇੱਥੇ ਲੱਗ ਜੂ, ਉਦੋਂ ਹੀ ਪਤਾ ਲੱਗਦਾ ਵੀ ਹਾਂ ਵੀ ਇੱਥੇ ਸਹੀ ਫਿੱਟ ਆਉਂਦੀ ਆ, ਹਾਂ ਲੱਗੂਗੀ।
ਹਾਂ ਵੀ ਲੱਗੂਗੀ। ਨਹੀਂ ਯਾਰ ਚੰਗਾ ਕੰਮ। ਸਭ ਤੋਂ ਵੱਡੀ ਗੱਲ ਤਾਂ ਇਹ ਆ, ਪਹਿਲੇ ਤਾਂ ਯਾਰ ਭਰਾ ਨੇ ਟਾਈਮ ਦਿੱਤਾ, ਸਿੱਧੀ ਜੀ ਗੱਲ ਆ ਭਾਈ, ਤੇਰਾ ਇਹ ਬਹੁਤ ਵੱਡਾ ਧੰਨਵਾਦ ਆ ਭਰਾ, ਠੀਕ ਆ ਨਾ।
ਨਹੀਂ ਨਹੀਂ, ਆਪਾਂ ਭਰਾ ਹੀ ਆ ਵੀਰੇ।
ਤੇ ਇਹ ਮੈਨੂੰ ਆਏ ਸੀ ਵੀ ਇੱਕ ਦੋ ਦਿਨ ਚ ਚਲਿਆ ਜਾਣਾ, ਇਹ ਮੇਰੇ ਭਰਾ ਦਾ ਬਹੁਤ ਬਹੁਤ ਧੰਨਵਾਦ ਆ, ਉਹਨੂੰ ਵੀ ਮੈਂ ਸਾਦਾ ਵਾਂ ਵਿੱਚ, ਜਿਹਦੀ ਮੈਂ ਯਾਰ ਸਟੋਰੀ ਦੇਖੀ, ਉਹਨੇ ਸਟੋਰੀ ਪਾਤੀ ਇੰਸਟਾਗ੍ਰਾਮ ਤੇ, ਤੇ ਸਟੋਰੀ ਤੋਂ ਮੈਂ ਮੈਂ ਹੀ ਕੀਤਾ, ਮੈਂ ਕਿਹਾ ਯਾਰ ਬਈ ਐਂ ਕਰਕੇ ਟਰੈਕਟਰ ਆ ਵੀ ਖੜਾ ਕਿੱਥੇ ਆ ਮੈਨੂੰ ਐਂ ਦੱਸ।
ਠੀਕ ਹੈ ਵੀਰੇ।
ਤੇ ਬਾਅਦ 'ਚ ਮੈਂ ਦੇਖਿਆ ਵੀ ਦੋ ਪਿੰਡ ਛੱਡ ਕੇ ਯਾਰ ਬੁੱਟਰ ਹੀ ਖੜਾ, ਪਿੰਡ ਬੁੱਟਰ ਮੈਂ ਵੀ ਦੱਸਣਾ ਭੁੱਲ ਗਿਆ, ਜ਼ਿਲ੍ਹਾ ਮੋਗਾ, ਮੇਰਾ ਪਿੰਡ ਜੱਤ ਵਾਲਾ, ਦੋ ਪਿੰਡ ਛੱਡ ਕੇ ਬੁੱਟਰ ਆ।
ਜ਼ਿਲ੍ਹਾ ਮੋਗਾ।
ਤੇ ਆ ਜਾ ਭਰਾ, ਭਰਾ ਦਾ ਵੀ ਧੰਨਵਾਦ ਕਰਦੇ ਆ ਵੀ ਸਟੋਰੀ ਪਾਈ ਤੂੰ ਤੇ ਮੈਂ ਪਹੁੰਚਿਆ ਤੇ ਮੈਂ ਦਿਖਾਇਆ ਵੀ ਜਿਹੜੇ ਉਧਰਲੇ ਪਾਸੇ ਬੈਠੇ ਆ ਡਿਸਪਲੇ ਦੇ। ਤੇ ਕਿਸਾਨੀ ਸੰਘਰਸ਼ ਤੇ ਅੰਦੋਲਨ ਤੇ ਇਹ ਵੀ ਕਹਿੰਦੇ ਆ ਵੀ ਸਾਰੇ ਟਾਈਮ ਕੱਢ ਕੇ ਯਾਰ ਪਹੁੰਚੋ, ਆਪਾਂ ਨੂੰ ਪਹੁੰਚਣਾ ਚਾਹੀਦਾ ਵੀ ਹੈ, ਤੇ ਇਹ ਵੀ ਪਹੁੰਚ ਜਾਊਗਾ ਥੋੜੇ ਟਾਈਮ ਤੱਕ।
ਬਸ ਪਰਸੋਂ ਜਾ ਵੜਨਾ ਵੀਰੇ ਨੇ ਫੇਰ।
ਹੂੰ, ਪਰਸੋਂ ਜਾ ਵੜਨਾ ਇਹਨੇ। ਤੇ ਵੀਡੀਓ ਚੰਗੀ ਲੱਗੀ, ਚੰਗੀ ਲੱਗੀ ਹੋਊ ਯਾਰ, ਸ਼ੇਅਰ ਕਰ ਦਿਓ ਦੱਬ ਕੇ। ਹੋਰ ਤਾਂ ਨਹੀਂ ਕੋਈ ਗੱਲਬਾਤ ਰਹਿੰਦੀ ਵੀਰੇ?
ਬਸ ਵੀਰੇ ਠੀਕ, ਠੀਕ ਹੈ ਵੀਰੇ।
ਓਕੇ ਯਾਰ, ਰਿਪੋਰਟ ਸ਼ੇਅਰ ਕਰ ਦਿਓ ਯਾਰ ਦੱਬ ਕੇ ਵੀਡੀਓ, ਤੇ ਪਹੁੰਚੇ ਉੱਥੇ ਵੀ ਕਿਸਾਨੀ ਅੰਦੋਲਨ ਤੇ ਸੰਘਰਸ਼ ਤੇ ਆਪਾਂ ਨੂੰ ਪਹੁੰਚਣਾ ਚਾਹੀਦਾ ਯਾਰ, ਆਪਣਾ ਬਣਦਾ ਵੀ ਹੈ ਪਹੁੰਚਣਾ। ਧੰਨਵਾਦ।